ਸਾਰੇ ਹੀ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੇ ਜਿਸ ਤਰ੍ਹਾਂ ਲਹੂ ਡੋਲ੍ਹ ਕੇ ਆਪਦੇ ਰਾਜ ਦੀ ਨੀਂਹ ਰੱਖੀ, ਲਗਭਗ ਇੱਕ ਸਦੀ ਦੇ ਘੋਰ ਯੁੱਧ ਤਪੱਸਿਆ ਤੋਂ ਬਾਅਦ ਇਹ ਰਾਜ ਸਿੱਖਾਂ ਦੇ ਹੱਥ ਆਇਆ। ਜਿਸ ਰਾਜ ਦੀਆਂ ਨੀਹਾਂ ਵਿੱਚ ਗੁਰੂ ਮਹਾਰਾਜ ਦੇ ਚਾਰ ਪੁੱਤ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅਨੇਕਾਂ ਸ਼ਹੀਦੀਆਂ ਹੋਈਆਂ, ਉਸ ਰਾਜ ਨੂੰ ਸਾਰੇ ਮਣਕਿਆਂ ਨੂੰ ਇੱਕ ਮਾਲਾ ਵਿੱਚ ਪਰੋਣ ਵਾਲਾ ਮਹਾਰਾਜਾ ਰਣਜੀਤ ਸਿੰਘ, ਜੋ ਲਗਭਗ 1839 ਈਸਵੀ ਦੇ ਵਿੱਚ 58 ਸਾਲ ਦੀ ਉਮਰ ਭੋਗ ਕੇ ਸੰਸਾਰ ਤੋਂ ਚਲਿਆ ਗਿਆ। ਉਸ ਮਹਾਨ ਮਹਾਰਾਜ ਜਰਨੈਲ, ਜਿਹਦੇ ਜੈਕਾਰੇ ਅੱਜ ਵੀ ਖੈਬਰ ਦੀਆਂ ਪਹਾੜੀਆਂ ਵਿੱਚ ਗੂੰਜਦੇ ਨੇ, ਜਿਹਦਾ ਨਾਂ ਸੁਣ ਕੇ ਕਾਬਲ ਕੰਧਾਰ ਅੱਜ ਵੀ ਕੰਬ ਉੱਠਦੇ ਨੇ, ਤੇ ਜਿਹਦੇ ਜਰਨੈਲਾਂ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਤੇ ਮਹਾਨ ਪੰਜ ਹੱਥੇ ਵਰਗਿਆਂ ਦੀਆਂ ਧਾਕਾਂ ਦੁਨੀਆ ਨੇ ਮੰਨੀਆਂ। ਐਡਾ ਵੱਡਾ ਬੇਅੰਤ ਰਾਜ, ਜਿਹਦਾ ਖੇਤਰਫਲ ਲਗਭਗ 14,500 ਮੀਲ ਮੁਰੱਬਾ ਸੀ, ਜਿਸ ਵਿੱਚ ਬੇਅੰਤ ਸਾਜ਼ੋ ਸਮਾਨ, ਮਰ ਮਿਟਣ ਵਾਲੇ ਯੋਧੇ, ਧਰਮ ਦੀ ਖਾਤਰ ਤੇ ਅਣਖੀ ਸੂਰਮਿਆਂ ਦੀ ਧਰਤੀ, ਜੋ ਕਿਸੇ ਦੇ ਸਾਹਮਣੇ ਝੁਕਣਾ ਮਨਜ਼ੂਰ ਨਹੀਂ ਸੀ ਕਰਦੀ, ਕਿਵੇਂ ਦਿਨਾਂ ਦੇ ਵਿੱਚ ਹੀ ਅੰਗਰੇਜ਼ੀ ਹਕੂਮਤ ਦੀ ਗੁਲਾਮ ਹੋ ਗਈ। ਅੱਜ ਤੁਹਾਡੇ ਨਾਲ ਇਸ ਵੀਡੀਓ ਵਿੱਚ ਮੈਂ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗਾ। ਮਹਾਰਾਜਾ ਰਣਜੀਤ ਸਿੰਘ ਕਾਫੀ ਸਖਤ ਬਿਮਾਰ ਸਨ। ਆਪਦੀ ਪਾਲਕੀ ਦੇ ਵਿੱਚ ਹਜ਼ੂਰੀ ਬਾਗ ਵਿੱਚ ਆਏ, ਜਿੱਥੇ ਉਹਨਾਂ ਨੇ ਸਾਰੇ ਹੀ ਜਰਨੈਲ, ਫੌਜ ਦੇ ਮੁਖੀ, ਸਰਦਾਰ, ਪੰਚ ਸਰਪੰਚ ਸਾਰੇ ਹੀ ਇਕੱਤਰ ਕੀਤੇ, ਜਿੱਥੇ ਉਹਨਾਂ ਨੇ ਸੰਬੋਧਨ ਕਰਦਿਆਂ ਆਖਿਆ, ਖਾਲਸਾ ਜੀ, ਹੁਣ ਜ਼ਿੰਦਗੀ ਦੇ ਦਿਨ ਬਹੁਤ ਥੋੜ੍ਹੇ ਨੇ। ਇਸ ਗੱਲ ਦਾ ਦੁੱਖ ਨਹੀਂ ਕਿ ਮੈਂ ਤੁਹਾਡੇ ਤੋਂ ਦੂਰ ਜਾਂ ਇਸ ਸੰਸਾਰ ਤੋਂ ਚਲਿਆ ਜਾਵਾਂਗਾ। ਜੋ ਸੰਸਾਰ ਦੇ ਵਿੱਚ ਪੈਦਾ ਹੋਇਆ ਹੈ, ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ।
ਬਸ ਤੁਸੀਂ ਅੰਮ੍ਰਿਤ ਦੇ ਪਤਾਸਿਆਂ ਵਾਂਗ ਘੁਲ ਮਿਲ ਕੇ ਰਹੋ। ਜਦ ਵੈਰੀ ਦੁਸ਼ਮਣ ਚੜ੍ਹ ਕੇ ਆਵੇ ਤਾਂ ਖੰਡੇ ਦੀ ਤਰ੍ਹਾਂ ਵੈਰੀ ਤੇ ਟੁੱਟ ਪੈਣਾ ਤੇ ਤੁਹਾਨੂੰ ਕੋਈ ਵੀ ਹਰਾ ਜਾਂ ਝੁਕਾ ਨਹੀਂ ਸਕੇਗਾ। ਜੇ ਤੁਹਾਡੇ ਬਰਛੇ ਆਪਣੇ ਭੈਣਾਂ ਭਾਈਆਂ ਦੇ ਸੀਨਿਆਂ ਵਿੱਚ ਉਹਨਾਂ ਦੇ ਲਹੂ ਦਾ ਸਵਾਦ, ਜਲਦ ਤੁਸੀਂ ਸਾਰੇ ਮਾਰੇ ਜਾਓਗੇ ਤੇ ਗੈਰਾਂ ਦੇ ਗੁਲਾਮ ਹੋ ਜਾਓਗੇ। ਤੇ ਮੈਂ ਇਹ ਕਦੇ ਨਹੀਂ ਚਾਹਾਂਗਾ ਕਿ ਸਾਡੇ ਸਿੱਖ ਪੰਥ ਦਾ ਸਿਰ ਜਾਂ ਮੇਰੀ ਫੌਜ ਦਾ ਸਿਰ ਕਿਸੇ ਗੈਰਾਂ ਦੇ ਝੰਡੇ ਥੱਲੇ ਝੁਕੇ ਜਾਂ ਗੈਰਾਂ ਦੇ ਝੰਡੇ ਅੱਗੇ ਝੁਕੇ। ਮੇਰੀ ਰੂਹ ਕਲਪੇਗੀ ਜੇ ਇਸ ਧਰਤੀ ਉੱਤੇ ਬੇਗਾਨੇ ਪੈਰ ਪਾਉਣਗੇ। ਇਹ ਸਾਰੀਆਂ ਗੱਲਾਂ ਬਾਤਾਂ ਮਹਾਰਾਜਾ ਰਣਜੀਤ ਸਿੰਘ ਕਰਦੇ ਰਹੇ ਤੇ ਆਖਰ ਖੜਕ ਸਿੰਘ ਨੂੰ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਤੇ ਵਜ਼ੀਰ ਧਿਆਨ ਸਿੰਘ ਦੇ ਹੱਥ ਵਿੱਚ ਮਹਾਰਾਜਾ ਖੜਕ ਸਿੰਘ ਦਾ ਹੱਥ ਦੇ ਦਿੱਤਾ ਤੇ ਰਾਜ ਤਿਲਕ ਦੀ ਰਸਮ ਹੋਈ, ਜਿੱਥੇ ਖੜਕ ਸਿੰਘ ਨੂੰ ਸਿੱਖ ਪੰਥ ਦਾ ਜਾਂ ਖਾਲਸਾ ਰਾਜ ਦਾ ਮਹਾਰਾਜ ਐਲਾਨ ਕੀਤਾ ਗਿਆ। ਤਾਂ ਥੋੜ੍ਹੀ ਜਿਹੀ ਗੱਲ ਹੁਣ ਡੋਗਰਿਆਂ ਬਾਰੇ। ਧਿਆਨ ਸਿੰਘ ਤੇ ਗੁਲਾਬ ਸਿੰਘ ਡੋਗਰੇ, ਇਹ ਦੋਨੇ ਫੌਜ ਦੀਆਂ ਪਲਟਨਾਂ ਵਿੱਚ ਭਰਤੀ ਹੋਏ ਸਨ, ਜਿੱਥੋਂ ਹੌਲੀ ਹੌਲੀ ਇਹ ਮਹਾਰਾਜਾ ਰਣਜੀਤ ਸਿੰਘ ਦੀ ਨਿਗਾਹ ਵਿੱਚ ਆਏ ਤੇ ਰਾਜ ਭਾਗ ਨੂੰ ਸਾਂਭਣ ਵਾਲੇ ਇਹਨਾਂ ਨੂੰ ਕੰਮ ਮਿਲੇ। ਪਰ ਕਿਵੇਂ ਇਹਨਾਂ ਦੋਨੇ ਹੀ ਭਰਾਵਾਂ ਨੇ ਗੱਦਾਰੀਆਂ ਕੀਤੀਆਂ। ਸਭ ਤੋਂ ਪਹਿਲਾਂ ਧਿਆਨ ਸਿੰਘ ਦੀ ਚਾਲ ਇਹ ਸੀ ਕਿ ਕਿਵੇਂ ਨਾ ਕਿਵੇਂ ਸ਼ੇਰ ਸਿੰਘ ਤੇ ਖੜਕ ਸਿੰਘ ਦੇ ਵਿੱਚ ਫੁੱਟ ਪਾਈ ਜਾਵੇ ਤੇ ਨਾਲ ਨਾਲ ਖੜਕ ਸਿੰਘ ਤੋਂ ਪਹਿਲਾਂ ਜੇ ਕਿਧਰੇ ਕੰਵਰ ਨੌ ਨਿਹਾਲ ਨੂੰ ਮਹਾਰਾਜ ਦੀ ਗੱਦੀ ਤੇ ਬਿਠਾਇਆ ਜਾਵੇ ਤਾਂ ਪਿਓ ਪੁੱਤ ਦੀ ਆਪਸ ਵਿੱਚ ਖੜਕ ਪਵੇਗੀ ਤੇ ਮੇਰੇ ਰਾਹ ਬੜੀ ਛੇਤੀ ਪੱਧਰੇ ਹੋ ਜਾਣਗੇ। ਪਰ ਮਹਾਰਾਜ ਸਾਹਮਣੇ ਉਹਦੀ ਪੇਸ਼ ਨਾ ਗਈ। ਰਣਜੀਤ ਸਿੰਘ ਜੀ ਨੇ ਰਾਜ ਤਿਲਕ ਖੜਕ ਸਿੰਘ ਨੂੰ ਦਿੱਤਾ ਤੇ ਮਹਾਰਾਜ ਦਾ ਖਿਤਾਬ ਮਿਲਿਆ, ਜਿੱਥੇ ਧਿਆਨ ਸਿੰਘ ਨੇ ਗੀਤਾ ਉੱਤੇ ਹੱਥ ਰੱਖ ਕੇ ਵਫਾਦਾਰ ਰਹਿਣ ਦੀ ਸਹੁੰ ਚੁੱਕੀ। ਮਹਾਰਾਜ ਦੀ ਬਿਮਾਰੀ ਦਿਨ ਬ ਦਿਨ ਵੱਧਦੀ ਗਈ ਤੇ ਆਖਰ ਉਹ ਦਿਨ ਆਇਆ ਜਦੋਂ ਰਣਜੀਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ 58 ਸਾਲ ਦੀ ਉਮਰ ਭੋਗ ਕੇ 1839 ਈਸਵੀ ਵਿੱਚ ਇਸ ਸੰਸਾਰ ਤੋਂ ਚਲੇ ਗਏ। ਚਿਖਾ ਦੀ ਵਿਦਾਇਗੀ ਹੋਈ ਤੇ ਤੋਪਾਂ ਚਲਾਈਆਂ ਗਈਆਂ ਸਲਾਮੀ ਦੀ ਖਾਤਰ। ਧਿਆਨ ਸਿੰਘ ਉਸ ਜਗ੍ਹਾ ਦੇ ਉੱਤੇ ਲਗਾਤਾਰ ਚਿਖਾ ਵੱਲ ਨੂੰ ਜਾ ਰਿਹਾ ਸੀ ਤੇ ਉਹਨੂੰ ਗੁਲਾਬ ਸਿੰਘ ਰੋਕ ਰਿਹਾ ਸੀ। ਧਿਆਨ ਸਿੰਘ ਦੇ ਲਗਾਤਾਰ ਜਾਣ ਦੇ ਨਾਲ ਇਹ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ ਕਿ ਮੈਂ ਆਪਦੇ ਮਹਾਰਾਜ ਦੇ ਨਾਲ ਹੀ ਸਤੀ ਹੋ ਜਾਣਾ।
ਪਰ ਗੁਲਾਬ ਸਿੰਘ ਉਹਨੂੰ ਰੋਕ ਰਿਹਾ ਸੀ ਕਿ ਧਿਆਨ ਸਿੰਘਾ, ਜੇ ਤੂੰ ਸੜ ਬਲਿਆ ਤਾਂ ਪੰਜਾਬ ਦਾ ਰਾਜ ਸੰਭਾਲਣਾ ਕਿਸ ਨੇ? ਉਹਦਾ ਮਤਲਬ ਇਹ ਸੀ ਕਿ ਜੇ ਤੂੰ ਮਰ ਗਿਆ ਤਾਂ ਪੰਜਾਬ ਦਾ ਰਾਜ ਉਜਾੜੂਗਾ ਕੌਣ? ਹੁਣ ਰਣਜੀਤ ਸਿੰਘ ਮਹਾਰਾਜ ਇਸ ਦੁਨੀਆ ਤੋਂ ਚਲੇ ਗਏ। ਬਹੁਤ ਦੁਨੀਆ ਉਦਾਸ ਹੋਈ, ਬਹੁਤ ਦੁਸ਼ਮਣਾਂ ਦੇ ਘਰਾਂ ਵਿੱਚ ਸ਼ਾਇਦ ਘਿਓ ਦੇ ਦੀਵੇ ਵੀ ਬਲੇ। ਹੋਣੀ ਨੂੰ ਜੋ ਮਨਜ਼ੂਰ ਸੀ, ਉਹ ਭਾਣਾ ਵਾਪਰ ਗਿਆ। ਖੜਕ ਸਿੰਘ ਤਖਤ ਉੱਤੇ ਬੈਠਾ। ਖੜਕ ਸਿੰਘ ਨੂੰ ਸਭ ਤੋਂ ਪਹਿਲਾਂ ਇਹ ਲੱਗਾ ਕਿ ਇਸ ਡੋਗਰਾ ਜੁੰਡਲੀ ਦੀ ਤਾਕਤ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਖੜਕ ਸਿੰਘ ਨੇ ਸਰਦਾਰ ਚੇਤ ਸਿੰਘ ਨੂੰ ਆਪਦਾ ਸਲਾਹਕਾਰ ਬਣਾਇਆ, ਜਿਹਦੇ ਨਾਲ ਡੋਗਰਿਆਂ ਦੀ ਤਾਕਤ ਘਟੀ ਤੇ ਉਹਨਾਂ ਨੂੰ ਜਨਾਨਖਾਨੇ ਵਿੱਚ ਜਾਣ ਤੋਂ ਵਰਜ ਦਿੱਤਾ। ਇਸ ਸਾਰੀ ਗੱਲ ਤੋਂ ਖਫਾ ਹੋ ਕੇ ਡੋਗਰੇ ਫੌਜ ਦੇ ਸਰਪੰਚ, ਪੰਚ ਤੇ ਜਰਨੈਲਾਂ ਦੇ ਵਿੱਚ ਇਸ ਗੱਲ ਨੂੰ ਫੈਲਾਉਣ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੋਏ ਕਿ ਖੜਕ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਸੰਧੀ ਕਰ ਲਈ ਕਿ ਅੰਗਰੇਜ਼ ਪੰਜਾਬ ਲਾਹੌਰ ਉੱਤੇ ਕਬਜ਼ਾ ਕਰ ਲੈਣ, ਫੌਜ ਅੰਗਰੇਜ਼ੀ ਹੋਵੇ, ਜਰਨੈਲ ਅੰਗਰੇਜ਼ੀ ਹੋਣ, ਫੌਜ ਸਿਰਫ ਨਾਮ ਮਾਤਰ ਹੋਵੇ ਤੇ ਰੁਪਈਏ ਦੇ ਵਿੱਚੋਂ 6 ਆਨੇ ਅੰਗਰੇਜ਼ ਲੈ ਲੈਣ, 10 ਆਨੇ ਖੜਕ ਸਿੰਘ ਦੀ ਪੈਨਸ਼ਨ ਵਾਸਤੇ ਦਿੱਤੇ ਜਾਣ। ਇਸ ਸਾਰੀ ਗੱਲ ਨੂੰ ਫੌਜ ਦੇ ਵਿੱਚ ਪ੍ਰਚਲਿਤ ਕਰ ਦਿੱਤਾ ਗਿਆ ਕਿ ਖੜਕ ਸਿੰਘ ਤੇ ਚੇਤ ਸਿੰਘ ਇਹ ਦੋਨੇ ਹੀ ਅੰਗਰੇਜ਼ਾਂ ਦੇ ਨਾਲ ਰਲੇ ਹੋਏ ਨੇ। ਤੇ ਦੂਜੇ ਪਾਸੇ ਕਮਰ ਸਿੰਘ ਨੂੰ ਪਿਸ਼ਾਵਰ ਤੋਂ ਬੁਲਾ ਲਿਆ ਗਿਆ, ਜਿੱਥੋਂ ਦਾ ਉਹ ਗਵਰਨਰ ਸੀ ਉਸ ਸਮੇਂ, ਕਿ ਤੇਰੇ ਬਾਪ ਖੜਕ ਸਿੰਘ ਨੇ ਜਾਂ ਮਹਾਰਾਜ ਨੇ ਅੰਗਰੇਜ਼ਾਂ ਦੇ ਨਾਲ ਸੰਧੀ ਕੀਤੀ ਹੈ ਤੇ ਖੜਕ ਸਿੰਘ ਨੂੰ ਤਖਤ ਉੱਤੋਂ ਲਾਹ ਕੇ ਤੈਨੂੰ ਤਖਤ ਉੱਤੇ ਬਿਠਾਇਆ ਜਾਵੇਗਾ। ਇੱਕ ਕਮਰੇ ਵਿੱਚ ਮੀਟਿੰਗ ਹੋਈ, ਜਿੱਥੇ ਕਮਰ ਨੌ ਨਿਹਾਲ, ਉਸ ਦੀ ਮਾਤਾ ਚੰਦ ਕੌਰ, ਡੋਗਰੇ ਸਰਦਾਰ ਤੇ ਸੰਧਾਂਵਾਲੀਏ ਸਰਦਾਰ ਮੌਜੂਦ ਸਨ। ਉਸ ਮੀਟਿੰਗ ਦੇ ਵਿੱਚ ਇਹ ਮਤਾ ਪੁਗਾਇਆ ਗਿਆ ਤੇ ਉੱਥੇ ਹੀ ਡੋਗਰਿਆਂ ਨੇ ਕਮਰ ਨੌ ਨਿਹਾਲ ਨੂੰ ਦੋ ਚਿੱਠੀਆਂ ਦਿਖਾਈਆਂ, ਜਿਨ੍ਹਾਂ ਉੱਤੇ ਬਕਾਇਦਾ ਮੋਹਰਾਂ ਲੱਗੀਆਂ ਹੋਈਆਂ ਸਨ, ਜੋ ਕਿ ਬਿਲਕੁਲ ਫਰਜ਼ੀ ਤੇ ਜਾਅਲੀ ਸਨ, ਕਿ ਕਿਵੇਂ ਰਾਜਾ ਖੜਕ ਸਿੰਘ ਅੰਗਰੇਜ਼ਾਂ ਦੇ ਨਾਲ ਤਾਲੁਕਾਤ ਕਰ ਰਿਹਾ ਤੇ ਅੰਗਰੇਜ਼ ਹੀ ਹੁਣ ਲਾਹੌਰ ਦੇ ਅਗਲੇ ਬਾਦਸ਼ਾਹ ਹੋਣਗੇ। ਇਸ ਤਰ੍ਹਾਂ ਪਿਓ ਪੁੱਤ ਵਿੱਚ ਫੁੱਟ ਪਾਈ ਗਈ ਤੇ ਇੱਕ ਦਿਨ ਰਾਤ ਨੂੰ ਕਿਲ੍ਹੇ ਦੇ ਉੱਤੇ ਹਮਲਾ ਕੀਤਾ ਗਿਆ, ਜਿੱਥੋਂ ਸੁੱਤੇ ਪਏ ਖੜਕ ਸਿੰਘ ਨੂੰ ਨਜ਼ਰਬੰਦ ਕਰ ਲਿਆ ਗਿਆ ਤੇ ਸਰਦਾਰ ਚੇਤ ਸਿੰਘ ਜੋ ਕਿ ਭੱਜ ਕੇ ਭੋਰੇ ਵਿੱਚ ਵੜਿਆ ਤੇ ਉੱਥੋਂ ਲਿਆ ਕੇ ਖੜਕ ਸਿੰਘ ਦੇ ਸਾਹਮਣੇ ਕਤਲ ਕੀਤਾ ਗਿਆ। ਬੇਸ਼ੱਕ ਖੜਕ ਸਿੰਘ ਨੇ ਬਹੁਤ ਕਹਿਣ ਦੀ ਕੋਸ਼ਿਸ਼ ਕੀਤੀ, ਕਈ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਗੱਲਾਂ ਨੂੰ ਬੇਅਸਰ ਜਾਂ ਉਹਨਾਂ ਗੱਲਾਂ ਦੇ ਉੱਤੇ ਕੋਈ ਵੀ ਗੌਰ ਨਹੀਂ ਕੀਤੀ ਗਈ।
ਖੜਕ ਸਿੰਘ ਜੀ ਨੂੰ ਨਜ਼ਰਬੰਦ ਕੀਤਾ ਗਿਆ ਰਾਜਾ ਧਿਆਨ ਸਿੰਘ ਦੀ ਹਵੇਲੀ ਦੇ ਵਿੱਚ, ਜਿੱਥੇ ਹੌਲੀ-ਹੌਲੀ ਉਸ ਨੂੰ ਖਾਣ ਪੀਣ ਵਾਲੇ ਭੋਜਨ ਦੇ ਵਿੱਚ ਸਫੈਦ ਕਸਕਰੀ ਜਿਹਨੂੰ ਆਖਿਆ ਜਾਂਦਾ, ਉਸ ਤਰ੍ਹਾਂ ਦੀ ਮੱਠੀ ਜ਼ਹਿਰ ਦੇਣੀ ਸ਼ੁਰੂ ਕੀਤੀ, ਜਿਹਦੇ ਨਾਲ ਹੌਲੀ-ਹੌਲੀ ਖੜਕ ਸਿੰਘ ਬਿਮਾਰ ਹੁੰਦੇ ਗਏ ਅਤੇ ਬਿਮਾਰੀ ਲਗਾਤਾਰ ਵੱਧਦੀ ਗਈ। ਅਤੇ ਉਹ ਬਿਮਾਰ ਹੋਏ ਕੰਵਰ ਨੌ ਨਿਹਾਲ ਨੂੰ ਯਾਦ ਕਰਦੇ, ਪਰ ਪਿਓ ਪੁੱਤ ਵਿੱਚ ਪਾੜ ਇੰਨਾ ਪਾ ਦਿੱਤਾ ਡੋਗਰਿਆਂ ਨੇ। ਪਰ ਡੋਗਰੇ ਕੰਵਰ ਨੌ ਨਿਹਾਲ ਨੂੰ ਹਮੇਸ਼ਾ ਇਹੀ ਗੱਲ ਕਹਿੰਦੇ ਕਿ ਤੇਰਾ ਪਿਓ ਤੈਨੂੰ ਗਾਲਾਂ ਕੱਢਦਾ ਰਹਿੰਦਾ, ਤੈਨੂੰ ਬਦਦੁਆਵਾਂ, ਮਾੜਾ ਬੋਲਦਾ, ਜਿਹਦੇ ਨਾਲ ਪਿਓ ਪੁੱਤ ਦੀ ਦੂਰੀ ਹਮੇਸ਼ਾ ਲਗਾਤਾਰ ਵੱਧਦੀ ਤੁਰੀ ਗਈ। ਆਖਰ ਇੱਕ ਦਿਨ ਆਇਆ, ਖੜਕ ਸਿੰਘ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਕੰਵਰ ਨੌ ਨਿਹਾਲ ਤੇ ਰਾਣੀ ਚੰਦ ਕੌਰ ਖੜਕ ਸਿੰਘ ਦੀ ਚਿਖਾ ਨੂੰ ਲਾਂਬੂ ਲਾ ਰਹੇ ਨੇ। ਪਰ ਗੱਲ ਹੁਣ ਇੱਥੇ ਹੀ ਨਹੀਂ ਰੁਕਦੀ। ਡੋਗਰਿਆਂ ਦੀ ਨੀਤੀ ਹੋਰ ਤਰ੍ਹਾਂ ਦੀ ਸੀ। ਉਹਨਾਂ ਨੇ ਨਾਲ ਨਾਲ ਕੰਵਰ ਨੌ ਨਿਹਾਲ ਨੂੰ ਵੀ ਖਤਮ ਕਰਨ ਦੀ ਸਾਜ਼ਿਸ਼ ਜਾਂ ਸ਼ੜਯੰਤਰ ਘੜ ਕੇ ਰੱਖਿਆ ਹੋਇਆ ਸੀ ਕਿ ਕਿਵੇਂ ਹੁਣ ਇਹਨੂੰ ਨਾਲ ਹੀ ਆਪਦੇ ਪਿਓ ਦੇ ਤੋਰ ਦੇਣਾ, ਕਿਉਂਕਿ ਕੰਵਰ ਨੌ ਨਿਹਾਲ ਡੋਗਰਿਆਂ ਦੀਆਂ ਸਾਰੀਆਂ ਹੀ ਸਕੀਮਾਂ ਜਾਂ ਚਾਲਾਂ ਨੂੰ ਜਾਣ ਚੁੱਕਿਆ ਸੀ। ਕੰਵਰ ਨੌ ਨਿਹਾਲ ਦੇ ਰਾਜ ਦੇ ਸਮੇਂ ਸਭ ਤੋਂ ਪਹਿਲਾਂ ਉਹਨੇ ਇੱਕ ਕੌਂਸਲ ਬਣਾਈ, ਜਿਹਦੇ ਵਿੱਚ ਸਿਆਣੇ ਮਜੀਠੀਏ, ਸੰਧਾਵਾਲੀਏ, ਇਸ ਤਰ੍ਹਾਂ ਦੀ ਇੱਕ 6-7 ਬੰਦਿਆਂ ਦੀ ਕੌਂਸਲ ਬਣਾਈ ਕਿ ਸਾਰਾ ਰਾਜ ਪ੍ਰਬੰਧ ਉਸ ਕੌਂਸਲ ਦੇ ਇਸ਼ਾਰੇ ਦੇ ਉੱਤੇ ਚੱਲਣ ਲੱਗਿਆ ਅਤੇ ਜਿਹਦੇ ਨਾਲ ਵਜ਼ੀਰ ਦੀ ਜਿਹੜੀ ਪਾਵਰ ਆ ਉਹ ਘਟਦੀ ਸੀ ਜਾਂ ਵਜ਼ੀਰ ਦੀ ਤਾਕਤ ਘਟਦੀ ਸੀ, ਜਿਹਦੇ ਨਾਲ ਡੋਗਰਿਆਂ ਨੂੰ ਅੱਗ ਲੱਗ ਉੱਠੀ। ਅਤੇ ਫਿਰ ਉਹਨਾਂ ਨੇ ਗੁਲਾਬ ਸਿੰਘ, ਜੋ ਕਸ਼ਮੀਰ ਦਾ ਰਾਜਾ ਸੀ, ਇੱਕ ਆਜ਼ਾਦ ਰਾਜ ਬਣਾ ਬੈਠਾ ਸੀ, ਜਿਹਨੇ ਕਈ ਚਿਰ ਤੋਂ ਖਾਲਸਾ ਰਾਜ ਨੂੰ ਖਰਾਜ ਜਾਂ ਮੂਲ ਨਹੀਂ ਸੀ ਭੇਜਿਆ, ਫੌਜ ਭੇਜ ਕੇ ਉਸ ਨੂੰ ਹਾਸਲ ਕੀਤਾ। ਅਤੇ ਉਸ ਦੇ ਜਿਹੜੇ ਜਰਨੈਲ ਸੀ ਉਹ ਥਾਪੇ ਗਏ ਸੀ ਜਨਰਲ ਵੈਂਤੂਰਾ ਅਤੇ ਸੰਧਾਵਾਲੀਏ ਸਰਦਾਰ, ਜੋ ਕਿ ਬਿਲਕੁਲ ਡੋਗਰਿਆਂ ਦੇ ਦੁਸ਼ਮਣ ਸਨ ਅਤੇ ਇਸ ਗੱਲ ਤੋਂ ਵੀ ਉਹ ਕਾਫੀ ਜ਼ਿਆਦਾ ਖਫਾ ਸੀ। ਅਤੇ ਉਹਨਾਂ ਨੂੰ ਇਸ ਗੱਲ ਦਾ ਇਲਮ ਸੀ ਕਿ ਰਣਜੀਤ ਸਿੰਘ ਤੋਂ ਬਾਅਦ ਜਾਂ ਕੰਵਰ ਨੌ ਨਿਹਾਲ ਇੱਕ ਇਸ ਤਰ੍ਹਾਂ ਦਾ ਯੋਧਾ ਹੈ ਜਿਹਨੂੰ ਸਾਰੇ ਹੀ ਸਮੁੱਚੇ ਤੌਰ ਦੇ ਉੱਤੇ ਫੌਜ ਦੇ ਵਿੱਚ ਹਰਮਨ ਪਿਆਰਾ ਮੰਨਦੇ ਨੇ ਅਤੇ ਇੱਕ ਬਹਾਦਰ ਅਤੇ ਇੱਕ ਨਾ ਝੁਕਣ ਵਾਲੀ ਆਤਮਾ ਦਾ ਮਾਲਕ ਕੰਵਰ ਨੌ ਨਿਹਾਲ, ਜਿਹੜਾ ਕਿ ਕਾਫੀ ਕਾਬਲ ਇੱਕ ਸਿੱਖ ਰਾਜ ਦਾ ਰਾਜਾ ਮੰਨਿਆ ਜਾਂਦਾ ਸੀ ਅਤੇ ਉਸ ਤੋਂ ਕਾਫੀ ਉਮੀਦ ਰੱਖੀ ਜਾਂਦੀ ਸੀ ਕਿ ਇਹ ਸਿੱਖ ਰਾਜ ਦੀਆਂ ਹੱਦਾਂ ਨੂੰ ਆਪਦੇ ਦਾਦੇ ਰਣਜੀਤ ਸਿੰਘ ਵਾਂਗ ਬਹੁਤ ਅੱਗੇ ਲਿਜਾ ਸਕਦਾ। ਅਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਸਾਡੀ ਇਸ ਸਾਹਮਣੇ ਕੋਈ ਵੀ ਚਾਲਬਾਜ਼ੀ ਨਹੀਂ ਚੱਲਣੀ ਅਤੇ ਇਸ ਨੂੰ ਤਖਤ ਤੋਂ ਲਾਹੁਣਾ ਪਵੇਗਾ ਜਾਂ ਲਾਂਭੇ ਕਰਨਾ ਪਵੇਗਾ। ਅਤੇ ਕੰਵਰ ਨੌ ਨਿਹਾਲ ਵੀ ਇਸ ਗੱਲ ਨੂੰ ਜਾਣਦਾ ਸੀ ਕਿ ਇਸ ਡੋਗਰਾ ਜੁੰਡਲੀ ਦੀ ਤਾਕਤ ਬਹੁਤ ਜਲਦ ਤੋੜਨੀ ਪਵੇਗੀ।
ਤੇ ਜਿਸ ਦਿਨ ਖੜਕ ਸਿੰਘ ਦੀ ਮੌਤ ਹੋਈ ਤੇ ਉਸ ਦੀ ਚਿਖਾ ਨੂੰ ਅੱਗ ਲਾ ਕੇ ਕੰਵਰ ਨੌ ਨਿਹਾਲ ਵਾਪਸ ਕਿਲ੍ਹੇ ਦੇ ਵਿੱਚ ਜਾਣ ਲੱਗੇ, ਤਾਂ ਉਸ ਤੋਂ ਪਹਿਲਾਂ ਹੀ ਡੋਗਰਿਆਂ ਦੀ ਇੱਕ ਚਾਲ ਸਕੀਮ ਬਣਾ ਰੱਖੀ ਹੋਈ ਸੀ। ਜਿਸ ਦਰਵਾਜ਼ੇ ਦੇ ਵਿੱਚ ਦੀ ਕੰਵਰ ਨੌ ਨਿਹਾਲ ਨੇ ਲੰਘਣਾ ਸੀ, ਉਸ ਦਰਵਾਜ਼ੇ ਦੇ ਦਾੜ੍ਹਿਆਂ ਨੂੰ ਪੁੱਟ ਕੇ ਵਿੱਚ ਉਹਦੇ ਬਰੂਦ ਭਰ ਕੇ ਰੱਖਿਆ ਸੀ ਤੇ ਕਰਨਲ ਵਿਜੇ ਸਿੰਘ ਉਹਦੇ ਵਿੱਚ ਬੈਠਾ ਸੀ ਆਪਦੇ ਸਿਪਾਹੀ ਲੈ ਕੇ, ਕਿ ਜਦੋਂ ਹੀ ਕੰਵਰ ਨੌ ਨਿਹਾਲ ਜੀ ਇਸ ਥੱਲੇ ਦੀ ਲੰਘਣਗੇ, ਹੀਰਾ ਸਿੰਘ ਇਸ਼ਾਰਾ ਕਰੇਗਾ, ਧਿਆਨ ਸਿੰਘ ਦੇ ਆਦੇਸ਼ ਉੱਤੇ ਵਿਜੇ ਸਿੰਘ ਅੱਗ ਲਾਏਗਾ ਤੇ ਉਹ ਕਿਲ੍ਹੇ ਦਾ ਦਰਵਾਜ਼ਾ ਕੰਵਰ ਨੌ ਨਿਹਾਲ ਤੇ ਡਿੱਗੇਗਾ, ਜਿਸ ਨਾਲ ਉਸ ਦੀ ਮੌਤ ਹੋ ਜਾਵੇਗੀ। ਇਹ ਸਾਰੀ ਸਕੀਮ ਦਾ ਜਦ ਅਲੈਗਜ਼ੈਂਡਰ ਗਾਰਡਨਰ ਨੂੰ ਰਾਜਾ ਧਿਆਨ ਸਿੰਘ ਕਹਿ ਰਿਹਾ ਸੀ ਕਿ ਤੂੰ 40 ਸਿਪਾਹੀ ਯੂਪੀ ਦੇ ਲੈ ਕੇ ਆ, ਤਾਂ ਉਹਨੂੰ ਸ਼ੱਕ ਹੋਈ। ਤਾਂ ਉਸ ਨੇ ਊਧਮ ਸਿੰਘ, ਜੋ ਗੁਲਾਬ ਸਿੰਘ ਦਾ ਪੁੱਤਰ ਸੀ, ਉਹਦਾ ਹੱਥ ਆਪਦੇ ਹੱਥ ਵਿੱਚ ਫੜ ਲਿਆ ਤੇ ਕਿਲ੍ਹੇ ਵੱਲ ਨੂੰ ਜਾਣ ਲੱਗਿਆ। ਜਦ ਇਹ ਹਾਲਤ ਹੀਰਾ ਸਿੰਘ ਨੇ ਦੇਖੀ ਕਿ ਕੰਵਰ ਨੌ ਨਿਹਾਲ ਦੇ ਹੱਥ ਵਿੱਚ ਊਧਮ ਸਿੰਘ ਦਾ ਹੱਥ ਹੈ ਤੇ ਉਹ ਬਿਲਕੁਲ ਉਸ ਛੱਜੇ ਦੇ ਥੱਲੇ ਆ ਗਿਆ, ਤਾਂ ਹੀਰਾ ਸਿੰਘ ਨੇ ਧਿਆਨ ਸਿੰਘ ਨੂੰ ਪੁੱਛਣ ਦੀਆਂ ਇਸ਼ਾਰਾ ਕਰਨ ਦਾ ਇੱਕ ਸਾਹਸ ਕੀਤਾ, ਪਰ ਧਿਆਨ ਸਿੰਘ ਨੇ ਆਖਿਆ ਕਿ ਇੱਕ ਊਧਮ ਦੇ ਜਾਣ ਨਾਲ ਸਾਨੂੰ ਕੋਈ ਘਾਟਾ ਨਹੀਂ ਪਵੇਗਾ, ਕੰਵਰ ਨੌ ਨਿਹਾਲ ਨਹੀਂ ਬਚਣਾ ਚਾਹੀਦਾ। ਤਾਂ ਉਸਨੇ ਇਸ਼ਾਰਾ ਕੀਤਾ, ਵਿਜੇ ਸਿੰਘ ਨੇ ਬਰੂਦ ਨੂੰ ਅੱਗ ਦੇ ਦਿੱਤੀ ਤੇ ਉਹ ਬਰੂਦ ਦਾ ਛੱਜਾ ਕੰਵਰ ਨੌ ਨਿਹਾਲ ਤੇ ਆ ਡਿੱਗਿਆ, ਜਿਸ ਨਾਲ ਊਧਮ ਸਿੰਘ ਤਾਂ ਮੌਕੇ ਤੇ ਹੀ ਮਰ ਗਿਆ, ਪਰ ਕੰਵਰ ਨੌ ਨਿਹਾਲ ਦੇ ਥੋੜ੍ਹੀਆਂ ਸੱਟਾਂ ਲੱਗੀਆਂ, ਕੰਨ ਦੇ ਉੱਪਰਲੇ ਪਾਸੇ ਸੱਟਾਂ ਲੱਗੀਆਂ, ਜਿਹਦੇ ਨਾਲ ਉਹ ਬੇਹੋਸ਼ ਹੋਏ। ਤੇ ਬੇਹੋਸ਼ ਹੋਇਆਂ ਨੂੰ ਪਹਿਲਾਂ ਹੀ ਇੱਕ ਪਾਲਕੀ ਤਿਆਰ ਕਰ ਰੱਖੀ ਸੀ, ਜਿਸ ਦੇ ਪੰਜ ਸੱਤ ਸਿਪਾਹੀਆਂ ਨੇ ਦਬਾ ਦਬ ਕੰਵਰ ਨੌ ਨਿਹਾਲ ਨੂੰ ਵਿੱਚ ਪਾਲਕੀ ਦੇ ਪਾਇਆ ਤੇ ਕਿਲ੍ਹੇ ਦੇ ਅੰਦਰ ਲੈ ਤੁਰੇ, ਜਿੱਥੇ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਕਿਲ੍ਹੇ ਦੇ ਦਰਵਾਜ਼ੇ ਬੰਦ ਕੀਤੇ। ਤੇ ਜਦ ਇਹ ਖਬਰ ਚੰਦ ਕੌਰ ਤੇ ਬੀਬੀ ਨਾਨਕੀ, ਜੋ ਕੰਵਰ ਨੌ ਨਿਹਾਲ ਦੀ ਪਤਨੀ ਸੀ, ਉਹਨਾਂ ਨੂੰ ਹੋਈ, ਤਾਂ ਉਹ ਦਰਵਾਜ਼ੇ ਵੱਲ ਨੂੰ ਭੱਜੀਆਂ ਤੇ ਉਹਨਾਂ ਨੇ ਕਿਲ੍ਹੇ ਦੇ ਬੂਹੇ ਬਹੁਤ ਖੜਕਾਏ, ਪਰ ਕਿਸੇ ਨੇ ਅੰਦਰੋਂ ਦਰਵਾਜ਼ਾ ਨਾ ਖੋਲ੍ਹਿਆ। ਤੇ ਰਾਜੇ ਧਿਆਨ ਸਿੰਘ ਨੇ ਆਪਦੇ ਪਹਾੜੀ ਨੌਕਰਾਂ ਨਾਲ ਰਲ ਕੇ ਕੰਵਰ ਨੌ ਨਿਹਾਲ ਦੇ ਸਿਰ ਨੂੰ ਪੱਥਰਾਂ ਦੇ ਨਾਲ ਫੇਹ ਸੁੱਟਿਆ। ਤਾਂ ਇਹ ਅਸਲ ਦੇ ਵਿੱਚ ਪੰਜਾਬ ਦੀ ਕਿਸਮਤ ਨੂੰ ਹੀ ਫੇਹ ਸੁੱਟਣ ਵਾਲੀ ਗੱਲ ਸੀ, ਕਿਉਂਕਿ ਇੱਕ ਐਸਾ ਸੂਰਮਾ ਜਿਹਦੇ ਤੋਂ ਕਾਫੀ ਆਸ ਉਮੀਦ ਸੀ, 19 ਸਾਲ ਦੀ ਉਮਰ ਦੇ ਵਿੱਚ ਆਪਦੇ ਪਿਓ ਦੇ ਨਾਲ ਹੀ ਬਰਾਬਰ ਚਿਖਾ ਚਿਣ ਕੇ ਜਿਹਦਾ ਸੰਸਕਾਰ ਕੀਤਾ ਗਿਆ। ਇਸ ਤੋਂ ਅੱਗੇ ਕਿਵੇਂ ਰਣਜੀਤ ਸਿੰਘ ਦੇ ਪੁੱਤਰਾਂ ਨੂੰ ਵਾਰੀ-ਵਾਰੀ ਸ਼ਹੀਦ ਕੀਤਾ, ਆਪ ਦੇ ਨਾਲ ਸਾਂਝ ਪਾਉਂਦੇ ਰਵਾਂਗੇ। ਇਤਿਹਾਸ ਸੁਣਾਉਂਦਿਆਂ ਜਾਂ ਸਾਂਝ ਪਾਉਂਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ, ਬੱਚੇ ਆਂ, ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।